ਉੱਨੀ ਅਗਸਤ ਦੋ ਹਜ਼ਾਰ ਤੇਈ U S A ਦੀ ਰੋਜ਼ਵਿਲਾ ਵੈਸਟਫੀਲਡ ਮਾਲ ਦੀ ਪਾਰਕਿੰਗ ਦੇ ਵਿੱਚ ਇੱਕ ਪੰਜਾਬੀ ਮੁੰਡੇ ਸਿਮਰਜੀਤ ਸਿੰਘ ਸਾਬੀ ਦੁਆਰਾ ਆਪਣੀ ਹੀ ਗਰਲਫ੍ਰੈਂਡ ਨੂੰ ਚਾਰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉੱਥੋਂ ਭੱਜ ਕੇ ਉਸੇ ਹੀ ਮਾਲ ਦੇ ਅੰਦਰ ਚਲਿਆ ਜਾਂਦਾ ਏ। ਉਸ ਟਾਈਮ ਉਸਦੀ ਸ਼ਰਟ ਦੇ ਉੱਪਰ ਬਹੁਤ ਹੀ ਜ਼ਿਆਦਾ ਖੂਨ ਲੱਗ ਚੁੱਕਿਆ ਸੀ, ਜਿਸ ਕਰਕੇ ਉਹ ਸੋਚਦਾ ਏ ਕਿ ਉਹ ਇੱਕ ਸ਼ਾਪ ਤੇ ਪਹੁੰਚ ਕੇ ਉੱਥੋਂ ਨਵੀਂ ਟੀ-ਸ਼ਰਟ ਲੈ ਕੇ ਉਸ ਜਗ੍ਹਾ ਤੋਂ ਭੱਜ ਜਾਵੇਗਾ, ਪਰ ਇਦਾਂ ਨਹੀਂ ਹੁੰਦਾ। ਜਿਸ ਟਾਈਮ ਉਹ ਟੀ-ਸ਼ਰਟ ਲੈ ਰਿਹਾ ਸੀ, ਉਸੇ ਟਾਈਮ ਪੁਲਿਸ ਆ ਕੇ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਆ। ਇਹ ਖਬਰ ਉਸ ਟਾਈਮ ਪੰਜਾਬ ਤੇ ਹੋਰ ਦੇਸਾਂ ਪ੍ਰਦੇਸ਼ਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਸੀ, ਕਿਉਂਕਿ ਜਿਸ ਲੜਕੀ ਦਾ ਕਤਲ ਹੋਇਆ ਸੀ ਉਹ ਟਿਕਟੌਕ ਉੱਪਰ ਕਾਫੀ ਮਸ਼ਹੂਰ ਸੀ ਅਤੇ ਕਤਲ ਹੋਣ ਸਮੇਂ ਉਸ ਨੂੰ ਲੱਖਾਂ ਦੇ ਵਿੱਚ ਲੋਕ ਫੋਲੋ ਕਰਦੇ ਸਨ। ਆਖਿਰ ਕੌਣ ਸੀ ਇਹ ਲੜਕੀ? ਕਿਉਂ ਉਸਦੇ ਹੀ ਬਾਏਫ੍ਰੈਂਡ ਨੇ ਉਸ ਨੂੰ ਮਾਰ ਦਿੱਤਾ? ਅਜਿਹਾ ਕੀ ਹੋਇਆ ਸੀ ਉਹਨਾਂ ਦੋਨਾਂ ਦੇ ਵਿੱਚ ਕਿ ਉਸਦੇ ਬਾਏਫ੍ਰੈਂਡ ਨੂੰ ਉਸ ਨੂੰ ਮਾਰਨਾ ਤੱਕ ਪਿਆ? ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਕੀ ਸੀ ਪੂਰੀ ਕਹਾਣੀ। ਨਵ ਸਰਾਂ, ਜਿਸ ਦਾ ਪੂਰਾ ਨਾਂ ਹਰਪ੍ਰੀਤ ਕੌਰ ਸੀ, ਪਿੰਡ ਬ੍ਰਹਮਪੁਰਾ ਲੁਧਿਆਣਾ ਦੀ ਰਹਿਣ ਵਾਲੀ ਸੀ। ਪਰਿਵਾਰ ਦੇ ਵਿੱਚ ਉਸਦੇ ਮਾਤਾ-ਪਿਤਾ ਤੋਂ ਇਲਾਵਾ ਉਸਦੀ ਇੱਕ ਭੈਣ ਤੇ ਉਸਦਾ ਇੱਕ ਭਰਾ ਵੀ ਸੀ। ਨਵ ਨੇ ਇੰਡੀਆ ਦੇ ਵਿੱਚ ਆਪਣੀ ਪੜ੍ਹਾਈ ਪੂਰੀ ਕਰ ਲਈ। ਇਹ ਟਾਈਮ ਦੋ ਹਜ਼ਾਰ ਦਸ ਤੋਂ ਬਾਰਾਂ ਦਾ ਸੀ ਤੇ ਹੁਣ ਉਹ ਆਪਣੀ ਅੱਗੇ ਦੀ ਜ਼ਿੰਦਗੀ ਨੂੰ ਪ੍ਰਦੇਸ਼ਾਂ ਦੇ ਵਿੱਚ ਜਾ ਕੇ ਸੈੱਟ ਕਰਨਾ ਚਾਹੁੰਦੀ ਸੀ ਅਤੇ ਇਸੇ ਹੀ ਸੁਪਨੇ ਨੂੰ ਪੂਰਾ ਕਰਨ ਦੇ ਲਈ ਲਗਭਗ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਕਰੀਬ ਉਹ ਮਲੇਸ਼ੀਆ ਚਲੀ ਜਾਂਦੀ ਹੈ। ਮਲੇਸ਼ੀਆ ਪਹੁੰਚਣ ਤੋਂ ਕੁਝ ਸਮੇਂ ਬਾਅਦ ਹੀ ਨਵ ਆਪਣੀ ਛੋਟੀ ਭੈਣ ਹਰਜੋਤ ਨੂੰ ਵੀ ਮਲੇਸ਼ੀਆ ਬੁਲਾ ਲੈਂਦੀ ਆ। ਦੋਨੇ ਭੈਣਾਂ ਉੱਥੇ ਪਹੁੰਚ ਕੇ ਵੱਖਰੇ ਵੱਖਰੇ ਤਰ੍ਹਾਂ ਦੇ ਕੰਮ ਕਰਨੇ ਸ਼ੁਰੂ ਕਰ ਦਿੰਦੀਆਂ ਨੇ। ਫ੍ਰੀ ਟਾਈਮ ਦੇ ਵਿੱਚ ਦੋਨੇ ਭੈਣਾਂ ਆਪਣੇ ਘਰ ਗੱਲ ਕਰਦੀਆਂ ਤੇ ਜੋ ਟਾਈਮ ਉਹਨਾਂ ਕੋਲੇ ਬਚਦਾ ਸੀ ਉਹ ਵੱਖਰੇ ਵੱਖਰੇ ਤਰ੍ਹਾਂ ਦੇ ਸੋਸ਼ਲ ਮੀਡੀਆ ਚਲਾ ਲੈਂਦੀਆਂ। ਇਸ ਟਾਈਮ ਉਹਨਾਂ ਟਿਕਟੌਕ ਨੂੰ ਵੀ ਐਂਟਰਟੇਨਮੈਂਟ ਦੇ ਲਈ ਵਰਤਣਾ ਸ਼ੁਰੂ ਕਰ ਦਿੱਤਾ। ਪਰ ਇਸੇ ਸਮੇਂ ਦੌਰਾਨ ਹੀ ਹਰਪ੍ਰੀਤ ਕੌਰ ਵੱਲੋਂ ਟਿਕਟੌਕ ਉੱਪਰ ਨਵ ਸਰਾਂ ਨਾਮ ਦੀ ਆਈਡੀ ਬਣਾਈ ਜਾਂਦੀ ਆ ਤੇ ਟਿਕਟੌਕ ਤੇ ਉਹ ਆਪਣੀਆਂ ਵੀਡੀਓ ਪਾਉਣੀਆਂ ਵੀ ਸ਼ੁਰੂ ਕਰ ਦਿੰਦੀ ਆ। ਹੌਲੀ-ਹੌਲੀ ਲੋਕ ਨਵ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਲੱਖਾਂ ਦੇ ਵਿੱਚ ਲੋਕ ਉਸ ਨੂੰ ਟਿਕਟੌਕ ਸਟਾਰ ਵਜੋਂ ਦੇਖਣ ਲੱਗ ਗਏ ਸਨ ਅਤੇ ਉਸ ਦੀ ਫੈਨ ਫੋਲੋਇੰਗ ਦੇ ਵਿੱਚ ਵੀ ਦਿਨੋਂ ਦਿਨ ਵਾਧਾ ਹੋਣਾ ਸ਼ੁਰੂ ਹੋ ਗਿਆ ਸੀ। ਨਵ ਸਰਾਂ ਦੀ ਲਾਈਫ ਆਪਣੇ ਕੰਮਾਂ ਵਿੱਚ ਅਤੇ ਸੋਸ਼ਲ ਮੀਡੀਆ ਉੱਪਰ ਬਹੁਤ ਹੀ ਸੋਹਣੀ ਲੰਘ ਰਹੀ ਸੀ ਕਿ ਮਈ ਦੋ ਹਜ਼ਾਰ ਇੱਕੀ ਦੇ ਵਿੱਚ ਉਸ ਦੀ ਮੁਲਾਕਾਤ ਮਲੇਸ਼ੀਆ ਦੇ ਵਿੱਚ ਹੀ ਰਹਿੰਦੇ ਸਿਮਰਜੀਤ ਸਿੰਘ ਸਾਬੀ ਦੇ ਨਾਲ ਹੁੰਦੀ ਹੈ, ਜੋ ਕਿ ਕਪੂਰਥਲਾ ਦੇ ਇੱਕ ਪਿੰਡ ਭੁਲੱਥ ਦਾ ਰਹਿਣ ਵਾਲਾ ਸੀ ਤੇ ਉਸ ਟਾਈਮ ਉਹ ਸਿੱਖ ਫੈਡਰੇਸ਼ਨ ਮਲੇਸ਼ੀਆ ਦਾ ਵਾਈਸ ਪ੍ਰਧਾਨ ਵੀ ਸੀ। ਹੌਲੀ-ਹੌਲੀ ਉਹ ਦੋਨੋਂ ਆਪਸ ਦੇ ਵਿੱਚ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਇਹਨਾਂ ਗੱਲਾਂ ਕਰਨ ਤੋਂ ਬਾਅਦ ਉਹਨਾਂ ਦਾ ਮਿਲਣ ਦਾ ਸਿਲਸਿਲਾ ਵੀ ਸ਼ੁਰੂ ਹੋ ਜਾਂਦਾ ਹੈ, ਜਿਸ ਨਾਲ ਉਹਨਾਂ ਦਾ ਇਹ ਰਿਸ਼ਤਾ ਜੋ ਇੱਕ ਦੋਸਤੀ ਤੋਂ ਸ਼ੁਰੂ ਹੋਇਆ ਸੀ, ਹੌਲੀ-ਹੌਲੀ ਪਿਆਰ ਤੱਕ ਪਹੁੰਚ ਜਾਂਦਾ ਹੈ। ਉਸ ਟਾਈਮ ਨਵ ਦੀ ਉਮਰ ਚੌਂਤੀ ਸਾਲ ਜਦਕਿ ਸਾਬੀ ਦੀ ਉਮਰ ਉਨੱਤੀ ਸਾਲ ਸੀ। ਜਿੱਦਾਂ ਹੀ ਇਹਨਾਂ ਦਾ ਰਿਸ਼ਤਾ ਪ੍ਰਵਾਨ ਚੜ੍ਹਨਾ ਸ਼ੁਰੂ ਹੁੰਦਾ ਏ ਤਾਂ ਉਹ ਸੋਚਦੇ ਨੇ ਕਿ ਉਹ ਪੰਜਾਬ ਜਾ ਕੇ ਵਿਆਹ ਕਰਵਾ ਲੈਣਗੇ ਅਤੇ ਜਿਸ ਤੋਂ ਬਾਅਦ ਨਵ ਅਤੇ ਸਾਬੀ ਤਿੰਨ ਦਸੰਬਰ ਦੋ ਹਜ਼ਾਰ ਇੱਕੀ ਨੂੰ ਆਪਸ ਦੇ ਵਿੱਚ ਵਿਆਹ ਕਰਾਉਣ ਦਾ ਫੈਸਲਾ ਕਰ ਲੈਂਦੇ ਨੇ। ਪਰ ਜਦੋਂ ਇਹ ਤਰੀਕ ਨੇੜੇ ਆਉਣਾ ਸ਼ੁਰੂ ਹੋ ਜਾਂਦੀ ਆ ਤਾਂ ਨਵ ਸਰਾਂ ਆਪਣੇ ਜਨਮ ਦਿਨ ਹੋਣ ਕਰਕੇ ਇਸ ਡੇਟ ਨੂੰ ਅੱਗੇ ਪਾਉਣ ਦੇ ਲਈ ਕਹਿੰਦੀ ਆ ਅਤੇ ਆਪਸ ਦੇ ਵਿੱਚ ਸਲਾਹ ਕਰਨ ਤੋਂ ਬਾਅਦ ਉਹ ਦੋਨੋਂ ਜਣੇ ਬਾਰਾਂ ਜਨਵਰੀ ਦੋ ਹਜ਼ਾਰ ਤੇਈ ਦੀ ਤਰੀਕ ਵਿਆਹ ਦੇ ਲਈ ਰੱਖ ਲੈਂਦੇ ਨੇ। ਪਰ ਸ਼ਾਇਦ ਉਦੋਂ ਪਤਾ ਨਹੀਂ ਨਵ ਸਰਾਂ ਦੇ ਦਿਮਾਗ ਦੇ ਵਿੱਚ ਅਜਿਹਾ ਕੀ ਚੱਲ ਰਿਹਾ ਸੀ ਕਿ ਜਦੋਂ ਦੂਸਰੀ ਤਰੀਕ ਵੀ ਨੇੜੇ ਆਉਣ ਲੱਗਦੀ ਆ ਤਾਂ ਉਹ ਸਾਬੀ ਨੂੰ ਕਹਿੰਦੀ ਆ ਕਿ ਉਹ ਪਹਿਲਾਂ ਕਿਸੇ ਚੰਗੀ ਕੰਟਰੀ ਦੇ ਵਿੱਚ ਜਾ ਕੇ ਸੈੱਟ ਹੋਣਗੇ ਤੇ ਉਸ ਤੋਂ ਬਾਅਦ ਹੀ ਵਿਆਹ ਕਰਵਾਉਣਗੇ। ਸ਼ਾਇਦ ਸਾਬੀ ਉਸ ਟਾਈਮ ਨਵ ਦੇ ਪਿਆਰ ਦੇ ਵਿੱਚ ਅੰਨ੍ਹਾ ਹੋ ਚੁੱਕਿਆ ਸੀ, ਜਿਸ ਕਰਕੇ ਉਹ ਨਵ ਦੀ ਇਹ ਸ਼ਰਤ ਵੀ ਮੰਨ ਲੈਂਦਾ ਏ। ਜਿਸ ਤੋਂ ਬਾਅਦ ਨਵ ਸਰਾਂ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਆਉਂਦੀ ਆ। ਇੱਥੇ ਆ ਕੇ ਉਹ ਸਾਬੀ ਦੇ ਮਾਪਿਆਂ ਨੂੰ ਜਲੰਧਰ ਦੀ ਹਵੇਲੀ ਦੇ ਵਿੱਚ ਮਿਲਦੀ ਆ। ਮੈਨੂੰ ਲੱਗਦਾ ਏ ਸ਼ਾਇਦ ਇਸ ਟਾਈਮ ਉਹਨਾਂ ਦਾ ਰਿਸ਼ਤਾ ਵੀ ਪੱਕਾ ਹੋ ਗਿਆ ਸੀ। ਕੁਝ ਟਾਈਮ ਪੰਜਾਬ ਰਹਿਣ ਤੋਂ ਬਾਅਦ ਨਵ ਫੇਰ ਵਾਪਸ ਮਲੇਸ਼ੀਆ ਚਲੀ ਜਾਂਦੀ ਆ। ਜਿੱਦਾਂ ਹੀ ਉਹ ਮਲੇਸ਼ੀਆ ਪਹੁੰਚਦੀ ਆ ਤਾਂ ਉਹ ਸਾਬੀ ਦੇ ਨਾਲ ਇੱਕ ਹੋਰ ਗੱਲ ਕਰਦੀ ਆ। ਉਹ ਚਾਹੁੰਦੀ ਸੀ ਕਿ ਉਹ ਹੁਣ ਮਲੇਸ਼ੀਆ ਦੇ ਵਿੱਚ ਨਾ ਰਹੇ ਤੇ ਉਹ ਕਿਸੇ ਹੋਰ ਚੰਗੀ ਕੰਟਰੀ ਮੂਵ ਹੋ ਜਾਵੇ ਤੇ ਇਸ ਗੱਲ ਦੇ ਨਾਲ ਸਾਬੀ ਵੀ ਸਹਿਮਤ ਹੁੰਦਾ ਏ। ਉਹ ਦੋਨੋਂ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਸ਼ੈਂਗਨ ਵੀਜ਼ਾ ਅਪਲਾਈ ਕਰ ਦਿੰਦੇ ਨੇ, ਜਿਸ ਵਿੱਚ ਉਹਨਾਂ ਦਾ ਪਲਾਨ ਮਲੇਸ਼ੀਆ ਤੋਂ ਮੈਕਸੀਕੋ ਜਾ ਕੇ ਬਾਅਦ ਦੇ ਵਿੱਚ ਬਾਰਡਰ ਕ੍ਰਾਸ ਕਰਕੇ ਯੂ ਐਸ ਏ ਦੇ ਵਿੱਚ ਐਂਟਰ ਹੋਣਾ ਸੀ। ਪਰ ਜਦੋਂ ਵੀਜ਼ੇ ਦਾ ਰਿਜ਼ਲਟ ਆਉਂਦਾ ਏ ਤਾਂ ਪਤਾ ਲੱਗਦਾ ਏ ਕਿ ਨਵ ਸਰਾਂ ਦਾ ਵੀਜ਼ਾ ਤਾਂ ਲੱਗ ਗਿਆ ਏ, ਪਰ ਸਾਬੀ ਦਾ ਵੀਜ਼ਾ ਕਿਸੇ ਕਾਰਨਾਂ ਕਰਕੇ ਰਿਜੈਕਟ ਹੋ ਗਿਆ ਸੀ। ਪਰ ਫਿਰ ਵੀ ਉਹ ਦੋਨੋਂ ਪਲਾਨ ਬਣਾਉਂਦੇ ਨੇ ਕਿ ਨਵ ਮਲੇਸ਼ੀਆ ਤੋਂ ਸਿੱਧੀ ਮੈਕਸੀਕੋ ਜਾਵੇਗੀ ਤੇ ਸਾਬੀ ਵਾਇਆ ਫਰਾਂਸ ਹੁੰਦਾ ਹੋਇਆ ਮੈਕਸੀਕੋ ਆ ਜਾਵੇਗਾ। ਪਰ ਇਹ ਸਭ ਕੁਝ ਹੋਣ ਤੋਂ ਪਹਿਲਾਂ ਹੀ ਇੱਕ ਦਿਨ ਸਾਬੀ ਨਵ ਸਰਾਂ ਨੂੰ ਸਰਪ੍ਰਾਈਜ਼ ਦੇਣ ਦੇ ਲਈ ਉਸਦੇ ਘਰ ਜਾਂਦਾ ਏ। ਪਰ ਜਿੱਦਾਂ ਹੀ ਉਹ ਉਸਦੇ ਘਰ ਅੰਦਰ ਐਂਟਰ ਹੁੰਦਾ ਏ ਤਾਂ ਉੱਥੇ ਇੱਕ ਪਾਕਿਸਤਾਨੀ ਮੁੰਡੇ ਨੂੰ ਦੇਖ ਕੇ ਉਸਦਾ ਖੂਨ ਖੌਲ ਉੱਠਦਾ ਏ, ਜਿਸ ਤੋਂ ਬਾਅਦ ਉਸ ਨੂੰ ਕਾਫੀ ਜ਼ਿਆਦਾ ਗੁੱਸਾ ਆਉਂਦਾ ਏ ਤੇ ਉਹਨਾਂ ਦੋਨਾਂ ਦੇ ਵਿੱਚ ਝਗੜਾ ਹੋਣਾ ਵੀ ਸ਼ੁਰੂ ਹੋ ਜਾਂਦਾ ਏ। ਇਸ ਝਗੜੇ ਕਰਕੇ ਨਵ ਸਰਾਂ ਉਸ ਟਾਈਮ ਪੁਲਿਸ ਨੂੰ ਕਾਲ ਕਰ ਦਿੰਦੀ ਆ ਤੇ ਕੁਝ ਟਾਈਮ ਬਾਅਦ ਪੁਲਿਸ ਉੱਥੇ ਪਹੁੰਚਦੀ ਆ ਤਾਂ ਨਵ ਸਰਾਂ ਵੱਲੋਂ ਉਸ ਉੱਪਰ ਕਾਫੀ ਇਲਜ਼ਾਮ ਲਾਏ ਜਾਂਦੇ ਨੇ। ਇੰਨਾ ਸਭ ਕੁਝ ਹੋਣ ਕਰਕੇ ਸਾਬੀ ਉੱਥੋਂ ਚਲਿਆ ਜਾਂਦਾ ਏ। ਉਹ ਨਵ ਨੂੰ ਫੋਨ ਤੇ ਹੋਰ ਜਗ੍ਹਾ ਤੋਂ ਬਲੌਕ ਕਰ ਦਿੰਦਾ ਏ। ਉਧਰ ਸਾਬੀ ਆਪਣੀ ਲਾਈਫ ਨੂੰ ਹੁਣ ਸੈਟਲ ਡਾਊਨ ਕਰਨਾ ਚਾਹੁੰਦਾ ਸੀ ਤੇ ਇਸ ਟਾਈਮ ਉਹ ਅਮਰੀਕਾ ਦੀ ਡੌਂਕੀ ਲਾਉਣ ਬਾਰੇ ਸੋਚ ਰਿਹਾ ਹੁੰਦਾ ਏ।
ਉਹ ਇਸ ਦਾ ਪਲਾਨ ਬਣਾਉਣਾ ਵੀ ਸ਼ੁਰੂ ਕਰ ਦਿੰਦਾ ਏ। ਪਰ ਇਸ ਟਾਈਮ ਨਵ ਤੇ ਉਸ ਦੇ ਵਿੱਚ ਲੜਾਈ ਹੋ ਚੁੱਕੀ ਸੀ, ਜਿਸ ਕਰਕੇ ਉਹ ਇਕੱਲਾ ਹੀ ਪਲਾਨ ਬਣਾਉਂਦਾ ਏ ਯੂ ਐਸ ਏ ਦੇ ਵਿੱਚ ਜਾਣ ਦਾ। ਪਰ ਜਿੱਦਾਂ ਹੀ ਨਵ ਨੂੰ ਇਹ ਸਭ ਕੁਝ ਪਤਾ ਚੱਲਦਾ ਏ ਤਾਂ ਉਹ ਸਾਬੀ ਤੱਕ ਦੁਬਾਰਾ ਪਹੁੰਚ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰ ਸਾਬੀ ਨੇ ਉਸ ਨੂੰ ਸਭ ਜਗ੍ਹਾ ਤੋਂ ਬਲੌਕ ਕੀਤਾ ਹੋਇਆ ਸੀ, ਜਿਸ ਕਰਕੇ ਨਵ ਉਸ ਦੇ ਪਰਿਵਾਰ ਨਾਲ ਕਨੈਕਟ ਕਰਦੀ ਆ ਤੇ ਸਾਬੀ ਦੇ ਭਰਾ ਵਿਕਰਮ ਦੇ ਕਹਿਣ ਦੇ ਉੱਤੇ ਸਾਬੀ ਨਵ ਦੇ ਨਾਲ ਦੁਬਾਰਾ ਗੱਲ ਕਰਦਾ ਏ। ਉਸ ਟਾਈਮ ਉਹ ਮਲੇਸ਼ੀਆ ਨੂੰ ਛੱਡ ਕੇ ਫਰਾਂਸ ਦੇ ਲਈ ਨਿਕਲ ਚੁੱਕਿਆ ਸੀ। ਜਿੱਦਾਂ ਹੀ ਉਹ ਰਸਤੇ ਦੇ ਵਿੱਚ ਪਹੁੰਚਦਾ ਏ ਤਾਂ ਉਹ ਦੁਬਾਰਾ ਨਵ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ ਏ। ਇਹਨਾਂ ਦੁਬਾਰਾ ਗੱਲਾਂ ਦੇ ਵਿੱਚ ਆ ਕੇ ਉਹ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਹੀ ਉਸ ਦੀਆਂ ਫਰਾਂਸ ਦੀਆਂ ਟਿਕਟਾਂ ਵੀ ਬੁੱਕ ਕਰਵਾ ਦਿੰਦਾ ਏ। ਹੁਣ ਨਵ ਕੋਲ ਵੀਜ਼ਾ ਹੋਣ ਕਰਕੇ ਉਹ ਸਿੱਧੀ ਮੈਕਸੀਕੋ ਪਹੁੰਚ ਜਾਂਦੀ ਹੈ, ਜਿੱਥੇ ਪਲਾਨ ਦੇ ਅਨੁਸਾਰ ਉਹ ਬਾਇਆ ਬਾਰਡਰ ਅਮਰੀਕਾ ਦੇ ਵਿੱਚ ਇੱਕ ਮਾਰਚ ਦੋ ਹਜ਼ਾਰ ਤੇਈ ਨੂੰ ਐਂਟਰ ਵੀ ਹੋ ਜਾਂਦੀ ਆ। ਉੱਥੇ ਸਾਬੀ ਵੱਲੋਂ ਭੇਜਿਆ ਹੋਇਆ ਇੱਕ ਬੰਦਾ ਪਹਿਲਾਂ ਹੀ ਖੜਾ ਸੀ, ਜੋ ਕਿ ਨਵ ਦੀ ਉਸ ਜਗ੍ਹਾ ਤੇ ਗਰੰਟੀ ਪਾ ਦਿੰਦਾ ਏ, ਜਿਸ ਤੋਂ ਬਾਅਦ ਉਹ ਉਸ ਨੂੰ ਫਲੋਰੀਡਾ ਦੇ ਇੱਕ ਘਰ ਦੇ ਵਿੱਚ ਲੈ ਕੇ ਆਉਂਦਾ ਏ, ਜਿੱਥੇ ਉਹ ਦੋਨੋਂ ਉਸ ਦੀ ਵੇਟ ਕਰਨ ਲੱਗਦੇ ਨੇ। ਪਰ ਇੱਥੇ ਨਵ ਦੇ ਮਨ ਦੇ ਵਿੱਚ ਸ਼ਾਇਦ ਕੁਝ ਬਦਲਾਅ ਆਉਣਾ ਸ਼ੁਰੂ ਹੋ ਗਿਆ ਸੀ। ਉਹ ਉੱਥੇ ਉਸ ਮੁੰਡੇ ਨੂੰ ਕਹਿੰਦੀ ਆ ਕਿ ਉਹ ਉਸ ਨੂੰ ਫਲੋਰੀਡਾ ਤੋਂ ਸੈਕਰਾਮੈਂਟੋ ਛੱਡ ਆਵੇ। ਉਹ ਮੁੰਡੇ ਦੁਆਰਾ ਕਿਹਾ ਜਾਂਦਾ ਏ ਕਿ ਕੁਝ ਦਿਨਾਂ ਦੀ ਵੇਟ ਹੋਰ ਹੈ, ਇਸ ਤੋਂ ਬਾਅਦ ਸਾਬੀ ਉਸ ਜਗ੍ਹਾ ਆ ਜਾਵੇਗਾ, ਜਿਸ ਤੋਂ ਬਾਅਦ ਉਹ ਜਿੱਥੇ ਵੀ ਜਾਣਾ ਚਾਹੁੰਦੀ ਆ ਉਹ ਉਹਨਾਂ ਦੋਨਾਂ ਨੂੰ ਛੱਡ ਆਵੇਗਾ। ਪਰ ਉਹ ਉੱਥੇ ਹੁਣ ਨਹੀਂ ਸੀ ਰਹਿਣਾ ਚਾਹੁੰਦੀ, ਇਸ ਲਈ ਉਸ ਮੁੰਡੇ ਦੁਆਰਾ ਉਸ ਨੂੰ ਉਸ ਦੀ ਭੂਆ ਦੇ ਘਰ ਸੈਕਰਾਮੈਂਟੋ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਕੁਝ ਸਮੇਂ ਬਾਅਦ ਹੀ ਤੇਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਸਾਬੀ ਵੀ ਅਮਰੀਕਾ ਦੇ ਵਿੱਚ ਪਹੁੰਚ ਜਾਂਦਾ ਹੈ। ਜਿੱਦਾਂ ਹੀ ਉਸ ਨੂੰ ਨਵ ਦੀ ਸੈਕਰਾਮੈਂਟੋ ਮੂਵ ਹੋਣ ਬਾਰੇ ਪਤਾ ਲੱਗਦਾ ਹੈ ਤਾਂ ਉਸ ਦਾ ਇੱਕ ਵਾਰ ਫਿਰ ਦਿਲ ਟੁੱਟ ਜਾਂਦਾ ਹੈ। ਪਰ ਦੂਸਰੀ ਸਾਈਡ ਨਵ ਸ਼ਾਇਦ ਸਾਬੀ ਤੋਂ ਹੁਣ ਮੂਵ ਹੋਣਾ ਸ਼ੁਰੂ ਹੋ ਗਈ ਸੀ। ਉਹ ਉਸ ਦੇ ਨਾਲ ਚੰਗੇ ਤਰੀਕੇ ਨਾਲ ਗੱਲ ਵੀ ਨਹੀਂ ਸੀ ਕਰਦੀ। ਸਾਬੀ ਹੁਣ ਕਾਫੀ ਪਰੇਸ਼ਾਨ ਰਹਿਣ ਲੱਗ ਪਿਆ ਸੀ। ਇਸ ਦੇ ਵਿੱਚ ਸਿਰਫ ਪਿਆਰ ਦਾ ਹੀ ਚੱਕਰ ਨਹੀਂ ਸੀ, ਉਸ ਦੁਆਰਾ ਨਵ ਦੇ ਉੱਪਰ ਪੱਚੀ ਤੋਂ ਤੀਹ ਲੱਖ ਦਾ ਖਰਚਾ ਵੀ ਕੀਤਾ ਗਿਆ ਸੀ ਅਮਰੀਕਾ ਪਹੁੰਚਣ ਤੱਕ ਦਾ, ਤੇ ਹੁਣ ਸਾਬੀ ਨੂੰ ਇਹ ਸਭ ਕੁਝ ਜਾਂਦਾ ਦਿਖਾਈ ਦੇ ਰਿਹਾ ਸੀ। ਪਰ ਸਾਬੀ ਇਸ ਸਭ ਨੂੰ ਇਦਾਂ ਜਾਣ ਨਹੀਂ ਸੀ ਦੇਣਾ ਚਾਹੁੰਦਾ। ਉਹ ਆਪਣੇ ਪਿਆਰ ਨੂੰ ਸੈਕੰਡ ਚਾਂਸ ਦੇਣ ਦੇ ਲਈ ਜੁਲਾਈ ਦੀ ਸਟਾਰਟਿੰਗ ਦੇ ਵਿੱਚ ਹੀ ਫਲੋਰੀਡਾ ਤੋਂ ਸੈਕਰਾਮੈਂਟੋ ਦੇ ਵਿੱਚ ਮੂਵ ਹੋ ਜਾਂਦਾ ਏ। ਪਰ ਜਿੱਥੇ ਪਹੁੰਚ ਕੇ ਕੁਝ ਅਜਿਹੀਆਂ ਗੱਲਾਂ ਉਸ ਦਾ ਵੇਟ ਕਰ ਰਹੀਆਂ ਸੀ ਜਿਨ੍ਹਾਂ ਨਾਲ ਉਹ ਅੰਦਰੋਂ ਅੰਦਰੀ ਟੁੱਟਣਾ ਸ਼ੁਰੂ ਹੋ ਗਿਆ ਸੀ, ਜਿਸ ਦੇ ਵਿੱਚ ਨਵ ਦਾ ਹੋਰ ਮੁੰਡਿਆਂ ਦੇ ਨਾਲ ਰਿਲੇਸ਼ਨ ਵੀ ਸ਼ਾਮਲ ਸੀ। ਇੱਕ ਪੰਜਾਬੀ ਮੀਡੀਆ ਦੇ ਅਨੁਸਾਰ ਇੱਕ ਗੌਤਮ ਵਰਮਾ ਨਾਮ ਦੇ ਮੁੰਡੇ ਨਾਲ ਵੀ ਨਵ ਦਾ ਰਿਲੇਸ਼ਨ ਸੀ। ਹੁਣ ਸਾਬੀ ਨੂੰ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ ਕਿ ਨਵ ਉਸ ਤੋਂ ਪੈਰ ਪਿੱਛੇ ਪੁੱਟ ਰਹੀ ਆ। ਸਾਬੀ ਨਵ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਜਿਸ ਕਰਕੇ ਉਹ ਨਵ ਉੱਤੇ ਇੰਨਾ ਖਰਚਾ ਕਰੀ ਗਿਆ। ਸਾਬੀ ਨੂੰ ਇਹ ਗੱਲਾਂ ਤੋਂ ਬਹੁਤ ਹੀ ਜ਼ਿਆਦਾ ਇਤਰਾਜ਼ ਸੀ, ਕਿਉਂਕਿ ਉਹ ਆਪਣੇ ਰਿਸ਼ਤੇਦਾਰ ਤੇ ਹੋਰ ਯਾਰਾਂ ਦੋਸਤਾਂ ਦੇ ਵਿੱਚ ਦੱਸ ਚੁੱਕਿਆ ਸੀ ਕਿ ਉਸ ਦਾ ਤੇ ਨਵ ਦਾ ਹੁਣ ਵਿਆਹ ਹੋਣਾ ਹੈ, ਪਰ ਸ਼ਾਇਦ ਸੈਕਰਾਮੈਂਟੋ ਮੂਵ ਹੋਣ ਤੋਂ ਬਾਅਦ ਉਸ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਇਦਾਂ ਦਾ ਕੁਝ ਵੀ ਨਹੀਂ ਹੋਣਾ, ਜਿਸ ਕਰਕੇ ਉਹ ਨਵ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਹਿੰਦਾ ਏ ਕਿ ਨਵ ਉਸਦੇ ਸਿਰਫ ਪੈਸੇ ਵਾਪਸ ਕਰ ਦੇਵੇ, ਉਹ ਜਿੱਥੇ ਵੀ ਜਾਣਾ ਚਾਹੁੰਦੀ ਆ ਉਹ ਜਾ ਸਕਦੀ ਆ। ਇਸ ਟਾਈਮ ਸਾਬੀ ਡਿਪਰੈਸ਼ਨ ਦੇ ਨਾਲ ਜੂਝਣਾ ਸ਼ੁਰੂ ਹੋ ਜਾਂਦਾ ਏ, ਕਿਉਂਕਿ ਨਵ ਉੱਪਰ ਖਰਚ ਕੀਤਾ ਪੈਸਾ ਕੋਈ ਛੋਟੀ ਮੋਟੀ ਰਕਮ ਨਹੀਂ ਸੀ ਅਤੇ ਪੈਸਿਆਂ ਦੇ ਨਾਲ ਨਾਲ ਉਸ ਦਾ ਪਿਆਰ ਵੀ ਉਸਦੇ ਹੱਥੋਂ ਨਿਕਲਿਆ ਜਾ ਰਿਹਾ ਸੀ। ਸਾਬੀ ਦਾ ਪਰਿਵਾਰ ਕੋਈ ਬਹੁਤਾ ਅਮੀਰ ਨਹੀਂ ਸੀ, ਉਹ ਇੱਕ ਆਮ ਜਿਹੇ ਪਰਿਵਾਰ ਤੋਂ ਬਿਲੋਂਗ ਕਰਦਾ ਸੀ ਤੇ ਇਹ ਸਾਰੀਆਂ ਗੱਲਾਂ ਉਸ ਨੂੰ ਬਹੁਤ ਹੀ ਜ਼ਿਆਦਾ ਹੁਣ ਦੁੱਖ ਦੇ ਰਹੀਆਂ ਸਨ। ਇਹਨਾਂ ਗੱਲਾਂ ਨੂੰ ਲੈ ਕੇ ਹੁਣ ਸਾਬੀ ਅਤੇ ਨਵ ਦੇ ਵਿਚਕਾਰ ਬਹੁਤ ਵਾਰੀ ਝਗੜਾ ਹੋ ਚੁੱਕਿਆ ਸੀ, ਪਰ ਸਾਬੀ ਹਲੇ ਵੀ ਇਸ ਲਾਈਫ ਨੂੰ ਹੋਰ ਚਾਂਸ ਦੇਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਉਸ ਦਾ ਪਿਆਰ ਬਚ ਜਾਵੇ, ਜਿਸ ਦੇ ਲਈ ਉਹ ਨਵ ਨੂੰ ਉਸ ਮਾਲ ਦੀ ਪਾਰਕਿੰਗ ਦੇ ਵਿੱਚ ਸੱਦਦਾ ਏ। ਪਰ ਉਹ ਉੱਥੇ ਜਾਣ ਤੋਂ ਪਹਿਲਾਂ ਉਹ ਗੁਰੂ ਘਰ ਜਾਂਦਾ ਏ ਅਤੇ ਆਪਣੇ ਦੋਸਤ ਅਤੇ ਆਪਣੇ ਭਰਾ ਨੂੰ ਮਿਲਦਾ ਏ। ਉਹਨਾਂ ਨਾਲ ਉਹ ਨਾਰਮਲ ਗੱਲਾਂ ਬਾਤਾਂ ਕਰਦਾ ਏ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਅੱਗੇ ਕੀ ਹੋਣ ਵਾਲਾ ਏ। ਸਾਬੀ ਅਤੇ ਨਵ ਵੈਸਟਫੀਲਡ ਮਾਲ ਦੇ ਵਿੱਚ ਮਿਲਦੇ ਨੇ। ਥੋੜੀਆਂ ਬਹੁਤੀਆਂ ਗੱਲਾਂ ਕਰਨ ਤੋਂ ਬਾਅਦ ਉਹਨਾਂ ਵਿੱਚ ਫਿਰ ਝਗੜਾ ਸ਼ੁਰੂ ਹੋ ਜਾਂਦਾ ਏ। ਹੁਣ ਇਹ ਝਗੜਾ ਇੰਨਾ ਵੱਧ ਗਿਆ ਸੀ ਕਿ ਸਾਬੀ ਆਪਣੇ ਆਪ ਤੋਂ ਬਾਹਰ ਹੋ ਗਿਆ ਸੀ ਤੇ ਉਹ ਉਸੇ ਪਾਰਕਿੰਗ ਦੇ ਵਿੱਚ ਹੀ ਆਪਣੇ ਨਾਲ ਲਿਆਂਦੇ ਪਿਸਤੌਲ ਦੁਆਰਾ ਚਾਰ ਗੋਲੀਆਂ ਨਵ ਦੇ ਸਰੀਰ ਉੱਤੇ ਮਾਰਦਾ ਏ, ਜਿਸ ਕਰਕੇ ਨਵ ਸਰਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਥੋੜੇ ਸਮੇਂ ਵਿੱਚ ਹੀ ਪੁਲਿਸ ਉੱਥੇ ਪਹੁੰਚਦੀ ਆ ਅਤੇ ਬਾਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਨਾਲ ਦੀ ਨਾਲ ਪੁਲਿਸ ਦੁਆਰਾ ਸਾਬੀ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਅਤੇ ਸਿਰਫ ਅੱਧੇ ਘੰਟੇ ਦੇ ਅੰਦਰ ਹੀ ਪੁਲਿਸ ਸਾਬੀ ਨੂੰ ਮਾਲ ਦੇ ਵਿੱਚੋਂ ਲੱਭ ਕੇ ਅਰੈਸਟ ਕਰ ਲੈਂਦੀ ਆ। ਇਸ ਟਾਈਮ ਸਾਬੀ ਜੇਲ੍ਹ ਦੇ ਵਿੱਚ ਹੈ ਅਤੇ ਕੋਰਟ ਦੇ ਵਿੱਚ ਉਸ ਦਾ ਕੇਸ ਚੱਲ ਰਿਹਾ ਹੈ ਅਤੇ ਉਹ ਆਪਣੀ ਸਜ਼ਾ ਦੀ ਉਡੀਕ ਵੀ ਕਰ ਰਿਹਾ ਹੈ। ਪਰ ਦੂਸਰੀ ਸਾਈਡ ਜਿੱਦਾਂ ਹੀ ਇਹ ਖਬਰ ਪੰਜਾਬ ਆਉਂਦੀ ਹੈ ਤਾਂ ਇੱਕ ਜੈਪਾਲ ਸਿੰਘ ਨਾਮ ਦਾ ਮੁੰਡਾ ਮੀਡੀਆ ਅੱਗੇ ਆਉਂਦਾ ਹੈ, ਜਿਸ ਵਿੱਚ ਉਹ ਦੱਸਦਾ ਹੈ ਕਿ ਨਵ ਸਰਾਂ ਦੇ ਪਰਿਵਾਰ ਵੱਲੋਂ ਉਸ ਤੋਂ ਪੱਚੀ ਲੱਖ ਰੁਪਈਆ ਲਿਆ ਗਿਆ ਹੈ, ਇਹ ਵਾਅਦਾ ਕਰਕੇ ਕਿ ਨਵ ਸਰਾਂ ਜੈਪਾਲ ਨੂੰ ਅਮਰੀਕਾ ਵਿੱਚ ਲੈ ਜਾਵੇਗੀ, ਜਿਸ ਤੋਂ ਬਾਅਦ ਕਦੇ ਵੀ ਜੈਪਾਲ ਦੇ ਪੈਸੇ ਵਾਪਸ ਉਸ ਨੂੰ ਨਹੀਂ ਦਿੱਤੇ ਗਏ। ਇੱਥੋਂ ਤੱਕ ਕਿ ਇਸ ਕੇਸ ਦੇ ਵਿੱਚ ਭਾਨਾ ਸਿੱਧੂ ਤੱਕ ਪਰਚਾ ਹੋਇਆ, ਕਿਉਂਕਿ ਜੈਪਾਲ ਸਿੰਘ ਦੇ ਪਰਿਵਾਰ ਦੁਆਰਾ ਬਹੁਤ ਸਾਰੇ ਧਰਨੇ ਨਵ ਸਰਾਂ ਦੇ ਘਰ ਦੇ ਅੱਗੇ ਲਾਏ ਗਏ। ਅਖੀਰ ਦੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਕਿਸੇ ਦੀ ਮੌਤ ਦਾ ਕਾਰਨ ਬਣਨਾ ਬਹੁਤ ਹੀ ਵੱਡਾ ਗੁਨਾਹ ਹੈ, ਪਰ ਕਿਸੇ ਨੂੰ ਧੋਖਾ ਦੇਣਾ ਅਤੇ ਲਾਰਿਆਂ ਦੇ ਵਿੱਚ ਰੱਖਣਾ ਸ਼ਾਇਦ ਉਸ ਤੋਂ ਵੀ ਵੱਡਾ ਗੁਨਾਹ ਮੰਨਿਆ ਜਾਂਦਾ ਹੈ। ਜੇ ਅਸੀਂ ਇੱਕ ਪੱਖ ਦੇ ਨਾਲ ਦੇਖ ਵੀ ਲਈਏ ਕਿ ਸਾਬੀ ਨੇ ਨਵ ਦਾ ਕਤਲ ਕਰਕੇ ਬਹੁਤ ਹੀ ਜ਼ਿਆਦਾ ਗਲਤ ਕੀਤਾ ਹੈ, ਪਰ ਇਹ ਕੋਈ ਨਹੀਂ ਜਾਣ ਸਕਦਾ ਕਿ ਇੰਨੇ ਲੰਮੇ ਸਮੇਂ ਦੇ ਵਿੱਚ ਨਵ ਨੇ ਉਸ ਦੇ ਨਾਲ ਧੋਖੇ ਕੀਤੇ। ਸ਼ਾਇਦ ਸਾਬੀ ਦੇ ਦਿਲ ਉੱਤੇ ਉਸ ਟਾਈਮ ਕੀ ਬੀਤ ਰਹੀ ਹੋਵੇਗੀ, ਇਹ ਸਾਬੀ ਹੀ ਸਮਝ ਸਕਦਾ ਏ। ਬਾਕੀ ਚਲੋ ਮੰਨ ਲੈਂਦੇ ਆ ਕਿ ਇਸ ਟਾਈਮ ਸਾਬੀ ਦਾ ਪਰਿਵਾਰ ਜੋ ਸਬੂਤ ਦੇ ਰਿਹਾ ਏ ਉਹ ਝੂਠੇ ਹੋ ਸਕਦੇ ਨੇ, ਪਰ ਜੋ ਦੋਸ਼ ਜੈਪਾਲ ਸਿੰਘ ਲਾ ਰਿਹਾ ਏ ਵੱਖਰੇ ਵੱਖਰੇ ਮੀਡੀਆ ਦੇ ਸਾਹਮਣੇ ਆ ਕੇ, ਸ਼ਾਇਦ ਉਹ ਗਲਤ ਨਾ ਹੋਣ। ਜੈਪਾਲ ਦੇ ਕੇਸ ਦੇ ਵਿੱਚ ਨਵ ਦਾ ਪਰਿਵਾਰ ਮੰਨਿਆ ਏ ਕਿ ਉਹਨਾਂ ਨੇ ਜੈਪਾਲ ਦੇ ਪੈਸੇ ਦੇਣੇ ਆ, ਪਰ ਦੂਸਰੀ ਸਾਈਡ ਨਵ ਦਾ ਪਰਿਵਾਰ ਇਲਜ਼ਾਮ ਸਾਬੀ ਦੇ ਪਰਿਵਾਰ ਉੱਤੇ ਲਾ ਰਿਹਾ ਏ ਤੇ ਜਦ ਕਿ ਸਾਬੀ ਦਾ ਪਰਿਵਾਰ ਇਹ ਸਾਰੇ ਇਲਜ਼ਾਮ ਨਵ ਦੇ ਉੱਤੇ ਲਾ ਰਿਹਾ ਏ ਕਿ ਉਹ ਉਸ ਨੂੰ ਧੋਖਾ ਦੇ ਰਹੀ ਸੀ। ਪਰ ਇੱਥੇ ਗਲਤੀ ਕਿਸੇ ਦੀ ਵੀ ਹੋਵੇ, ਇੱਕ ਦੀ ਜਾਨ ਚਲੀ ਗਈ ਅਤੇ ਦੂਜੇ ਦੀ ਹੁਣ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਨਿਕਲ ਜਾਵੇਗੀ। ਇਹ ਸੀ ਅੱਜ ਦੀ ਕਹਾਣੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਉਂਦੀ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਸਕਦੇ ਆ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।